ਸਰ, ਆਪਣਾ ਨਾਮ ਹੈ ਜੀ?
ਹਾਂਜੀ, ਮੈਂ ਜੀ ਸਭ ਤੋਂ ਪਹਿਲਾਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੇਰਾ ਨਾਮ ਸੁਰਿੰਦਰਪਾਲ ਸਿੰਘ, ਕੋਆਰਡੀਨੇਟਰ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਲਾਂਘਾ ਸੰਘਰਸ਼ ਕਮੇਟੀ, ਤੇ ਮੇਰੇ ਨਾਲ ਹੀ ਇੱਧਰ ਦੇ ਪਾਸੇ ਬੈਠੇ ਨੇ ਸਰਦਾਰ ਹਰਜੀਤ ਸਿੰਘ ਜੀ ਪੁਰੇਵਾਲ, ਸਾਬਕਾ ਫੈਡਰੇਸ਼ਨ ਦੇ ਸੀਨੀਅਰ ਆਗੂ ਤੇ ਸਿਆਸੀ ਮਾਮਲਿਆਂ ਦੇ ਮਾਹਰ, ਤੇ ਇੱਧਰ ਦੇ ਪਾਸੇ ਮੇਰੇ ਕੋਲ ਬੈਠੇ ਨੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਖਾਲਸਾ ਰਾਜ ਪੰਥਕ ਜਥੇਬੰਦੀ ਦੇ ਆਗੂ। ਸੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਿਸ ਵਾਸਤੇ?
ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਆਪ ਜੀ ਸਾਰਿਆਂ ਨੂੰ, ਪੱਤਰਕਾਰ ਵੀਰਾਂ ਨੂੰ ਇਹ ਪੱਤਰ ਜਿਹੜੇ ਆ ਇਹ ਦੇ ਚੁੱਕੇ ਆ, ਜਿਹਦੇ ਵਿੱਚ ਮਾਮਲਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆਈਜੀ, ਸਾਬਕਾ ਆਈਜੀ ਰਣਬੀਰ ਸਿੰਘ ਜੀ ਖੱਟੜਾ ਵੱਲੋਂ ਪੇਸ਼ ਹੋ ਕੇ ਬੇਅਦਬੀ ਦੇ ਜਿਹੜੇ ਖੁਲਾਸੇ ਕੀਤੇ ਗਏ ਆ, ਉਹਨੂੰ ਅੱਜ ਲੈ ਕੇ ਆਪਾਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕਰ ਰਹੇ ਆ। ਸੋ ਮੈਂ ਦੱਸਣਾ ਚਾਹੁੰਦਾ ਆ ਕਿ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਆ, ਸਭ ਤੋਂ ਪਹਿਲਾਂ ਇਹ ਹੈ ਕਿ ਬਰਗਾੜੀ ਦੇ ਵਿੱਚ ਪਿਛਲੇ ਸਮੇਂ 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਕਾਂਡ ਜਿਹੜਾ ਵਾਪਰਿਆ, ਉਹ 2015 ਦੇ ਵਿੱਚ ਹੋਇਆ ਤੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਡੀਆਈਜੀ ਰਣਬੀਰ ਸਿੰਘ ਖੱਟੜਾ ਜੀ ਦੀ ਅਗਵਾਈ ਦੇ ਹੇਠ ਇੱਕ ਸਿੱਟ ਜਿਹੜੀ ਆ ਉਹ ਬਣਾਈ ਗਈ ਸੀਗੀ। ਤੇ ਇਸ ਗੱਲਬਾਤ ਇਹਦੇ ਸੰਬੰਧੀ ਆਪਾਂ ਆਪ ਜੀ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜਾ 1 ਜੂਨ 2015 ਨੂੰ ਕੋਟਕਪੂਰੇ ਦੇ ਵਿੱਚ ਤੇ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਇੱਕ ਪੋਸਟਰ ਲਾਏ ਗਏ, ਫਿਰ ਉੱਥੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਜਿਹੜੀ ਆ ਉਹ ਵੀ ਚੋਰੀ ਕੀਤੀ ਗਈ ਤੇ ਉਸ ਤੋਂ ਬਾਅਦ ਉਹਦੀਆਂ ਬੇਅਦਬੀ ਕਰਕੇ ਵੱਖ-ਵੱਖ ਉਹਦੇ ਅੰਗ ਫਾੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਗਲੀਆਂ ਨਾਲੀਆਂ ਦੇ ਵਿੱਚ ਜਿਹੜੇ ਆ ਉਹ ਸੁੱਟੇ ਗਏ। ਤੇ ਉਹਨੂੰ ਲੈ ਕੇ ਇੱਕ ਸਰਕਾਰ ਵੱਲੋਂ ਜਿਹੜੀ ਆ ਉਹ ਸਿੱਟ ਬਣਾਈ ਗਈ ਸੀਗੀ ਤੇ ਥਾਣਾ ਬਾਜਾਖਾਨਾ ਵਿਖੇ 1, 2, 3 FIR ਦਰਜ ਹੋਈਆਂ ਸੀਗੀਆਂ। ਉਹਦੇ ਆਧਾਰ ਦੇ ਉੱਤੇ ਇੱਕ ਸਿੱਟ ਬਣੀ ਸੀਗੀ। ਉਸ ਸਿੱਟ ਦੇ ਜਿਹੜੇ ਮੁਖੀ ਸੀਗੇ ਡੀਆਈਜੀ ਰਣਬੀਰ ਸਿੰਘ ਜੀ ਖੱਟੜਾ ਸੀਗੇ, ਜਿਨ੍ਹਾਂ ਨੇ ਆਪਣੇ ਬਹੁਤ ਚਾਰਾਜੋਈ ਕੀਤੀ ਸੀਗੀ ਕਿ ਭਾਈ ਉਸ ਪੁੱਛ ਗਿੱਛ ਦੇ ਵਿੱਚ ਰਾਮ ਰਹੀਮ ਜਿਹੜਾ ਉਹ ਸ਼ਾਮਲ ਹੋਵੇ, ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਆ ਉਹ ਵਰਤੇ, ਜਿਨ੍ਹਾਂ ਦੇ ਨਾਲ ਅੱਜ ਉਹ ਸਿੱਟ ਜਿਹੜੀ ਆ ਉਹ ਕੰਮ ਕਰਨ ਤੋਂ ਬਿਲਕੁਲ ਬੰਦ ਹੋ ਗਈ ਤੇ ਉਹਨਾਂ ਦੇ ਉੱਤੇ ਜਿਹੜੀਆਂ ਸਜ਼ਾਵਾਂ, ਜਿਹੜੀਆਂ ਯੋਗ ਸਜ਼ਾਵਾਂ ਜਿਹੜੀਆਂ ਕੇਂਦਰ ਜਿਹੜੀਆਂ ਸਰਕਾਰ ਵੱਲੋਂ ਉਹ ਨਹੀਂ ਦਿੱਤੀਆਂ ਗਈਆਂ। ਅੱਜ ਸਰਕਾਰ ਜਿਹੜੀ ਆ, ਪਿਛਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਹੋ ਗਈ, ਚਾਹੇ ਉਹ ਕਾਂਗਰਸ ਸਰਕਾਰ ਹੋ ਗਈ, ਦੋ ਸਰਕਾਰਾਂ ਜਿਹੜੀਆਂ ਇਸ ਤਰੀਕੇ ਦੇ ਨਾਲ ਹੀ ਬੇਅਦਬੀ ਕਾਂਡ ਨੂੰ ਲੈ ਕੇ ਨਿਕਲ ਜਾਂਦੀਆਂ ਰਹੀਆਂ ਨੇ। ਹੁਣ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਸ ਆਮ ਆਦਮੀ ਦੀ ਪਾਰਟੀ ਸਰਕਾਰ ਨੇ ਵੀ ਲੋਕਾਂ ਦੇ ਵਿੱਚ ਜਦੋਂ ਆਈ ਆ, ਬੇਅਦਬੀ ਦੇ ਮਾਮਲਿਆਂ ਨੂੰ ਲੈ ਕੇ, ਨਸ਼ਿਆਂ ਦੇ ਮਾਮਲਿਆਂ ਨੂੰ ਲੈ ਕੇ ਆਈ ਆ, ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਨੇ ਵੀ ਆ ਕੇ ਕੋਈ ਵੀ ਉਪਰਾਲਾ ਜਿਹੜਾ ਬੇਅਦਬੀ ਕਾਂਡਾਂ ਨੂੰ ਲੈ ਕੇ ਵੀ ਨਹੀਂ ਕੀਤਾ। ਸਗੋਂ ਉਲਟਾ ਇਹਨਾਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ, ਇੱਕ ਨਲਾਇਕੀ ਭਰਿਆ ਕੰਮ ਜਿਹੜਾ ਆ ਉਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਕਿ ਇਸ ਕਾਂਡ ਨੂੰ ਲੈ ਕੇ ਕੋਈ ਚਾਰਾਜੋਈ ਨਹੀਂ ਕੀਤੀ। ਪਰ ਜਿਹੜਾ ਸੌਦਾ ਸਾਧ ਬਾਬਾ ਰਾਮ ਰਹੀਮ ਆ, ਉਹਦੀ ਜਿਹੜੀ ਲੀਗਲ ਟੀਮ ਸੀਗੀ, ਉਸ ਟੀਮ ਨੇ ਪਿਛਲੇ ਮਾਰਚ ਮਹੀਨੇ ਦੇ ਵਿੱਚ ਜਿਹੜਾ ਆ ਉਹ ਹਾਈ ਕੋਰਟ ਦੇ ਵਿੱਚ ਉਹਦੇ ਲਈ ਸਟੇ ਲੈ ਲਿਆ। ਸਟੇ ਲੈਣ ਤੋਂ ਬਾਅਦ ਲਗਭਗ ਇਸ ਤਰ੍ਹਾਂ ਸਾਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਤੇ ਇਹ ਜਿਹੜਾ ਮਸਲਾ ਆ ਇਹ ਠੰਡੇ ਬਸਤੇ ਦੇ ਵਿੱਚ ਹੀ ਪਾ ਦਿੱਤਾ ਗਿਆ ਆ। ਹੁਣ ਪਿਛਲੇ ਦਿਨੀ ਰਣਬੀਰ ਸਿੰਘ ਜੀ ਖੱਟੜਾ ਜਿਹੜੇ ਆ ਉਹ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਕੋਲ ਪੇਸ਼ ਹੋਏ ਆ ਤੇ ਉਹਨਾਂ ਨੇ ਆ ਕੇ ਸਾਰੇ ਤੱਥ ਜਿਹੜੇ ਆ ਤੇ ਉਹ ਆਪਣੀ ਇਸ ਸਿੱਟ ਦੇ ਜਿਹੜੇ ਰੱਖੇ ਸੀਗੇ ਤੇ ਉਸ ਸਿੱਟ ਦੇ ਤੱਥਾਂ ਦੇ ਉੱਤੇ ਆਧਾਰਿਤ ਪਤਾ ਨਹੀਂ ਹੁਣ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ, ਪਰ ਸਰਕਾਰ ਜਿਹੜੀ ਆ ਇੱਕ ਬਹੁਤ ਹੀ ਵੱਡਾ ਘਿਨਾਉਣਾ ਕੰਮ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਰਨ ਜਾ ਰਹੀ ਆ ਜਾਂ ਕਰ ਰਹੀ ਆ ਕਿ ਰਣਬੀਰ ਸਿੰਘ ਖੱਟੜਾ ਜਿਹੜੇ ਆ ਸਾਬਕਾ AIG ਜਿਹੜੇ ਆ ਉਹਨਾਂ ਨੂੰ ਅਗਾਹੇ ਬਗਾਹੇ ਇੱਕ ਮਹਿੰਦਰਪਾਲ ਸਿੰਘ ਬਿੱਟੂ ਨਾਂ ਦਾ ਇੱਕ ਬੰਦਾ ਸੀਗਾ ਜਿਹੜਾ ਨਾਭੇ ਜੇਲ੍ਹ ਦੇ ਵਿੱਚ ਇਹਨਾਂ ਦੇ ਰਾਮ ਰਹੀਮ ਦਾ ਖਾਸ ਚੇਲਾ ਸੀਗਾ, ਉਹਦੀ ਮੌਤ ਦੇ ਕੇਸ ਦੇ ਵਿੱਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ, ਉਹਦੀ ਪਤਨੀ ਨੂੰ ਬੁਲਾ ਕੇ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਕੇਸ ਕਰਾਇਆ ਜਾ ਰਿਹਾ, ਕੇਸ ਕਰਾ ਕੇ ਰਣਬੀਰ ਸਿੰਘ ਖੱਟੜਾ ਜੀ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਆ। ਅਸੀਂ ਇੱਥੇ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਸਰਕਾਰ ਜਿਹੜੀ ਆ ਇਸ ਤਰੀਕੇ ਨਾਲ ਕਰਕੇ ਜਿਹੜੀ punjab ਪੁਲਿਸ ਸੀਗੀ ਜਿਹਨੇ ਇੱਕ ਬੜੀ ਵਧੀਆ ਆਪਣੀ ਇਨਕੁਆਇਰੀ ਜਿਹੜੀ ਉਹ ਲਿਆਂਦੀ ਸੀਗੀ ਤੇ ਉਸ ਇਨਕੁਆਇਰੀ ਨੂੰ ਡਰਾਇਆ ਧਮਕਾ ਰੋਕ ਕੇ punjab ਪੁਲਿਸ ਨੂੰ ਡਰਾ ਧਮਕਾ ਕੇ ਆਮ ਆਦਮੀ ਵਾਲੀ ਪਾਰਟੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਡੇਰਾਵਾਦਾਂ ਦੀ ਜਿਹੜੀਆਂ ਵੋਟਾਂ ਉਹ ਲੈਣੀਆਂ ਚਾਹੁੰਦੀਆਂ। ਜਿਸ ਤਰ੍ਹਾਂ ਕਿ ਅਕਾਲੀ ਦਲ ਨੇ, ਭਾਜਪਾ ਨੇ ਜਾਂ ਕਾਂਗਰਸ ਨੇ ਸਿੱਧਾ ਸ਼ਰੇਆਮ ਇਹਨਾਂ ਦੀ ਮਦਦ ਕੀਤੀ ਡੇਰੇਦਾਰਾਂ ਦੀ ਤੇ ਉਹਨਾਂ ਕੋਲੋਂ ਵੋਟਾਂ ਲਈਆਂ, ਪਰ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਰਣਬੀਰ ਸਿੰਘ ਖੱਟੜੇ ਦੇ ਉੱਤੇ, ਖੱਟੜਾ ਸਾਹਿਬ ਦੇ ਉੱਤੇ ਇਸ ਤਰ੍ਹਾਂ ਦਾ ਕੇਸ ਦੇ ਵਿੱਚ ਫਸਾ ਕੇ ਤੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਉਹ ਲੈਣੀਆਂ ਚਾਹੁੰਦੀਆਂ ਨੇ। ਆਪਾਂ ਇਸ ਆਪ ਜੀ ਦੇ ਵੱਖ-ਵੱਖ ਚੈਨਲਾਂ ਰਾਹੀਂ, ਮੀਡੀਆ ਦੇ ਰਾਹੀਂ ਇਹ ਗੱਲ ਸਿੱਖ ਸੰਗਤਾਂ ਤੱਕ, ਜਥੇਦਾਰ ਸਾਹਿਬ ਤੱਕ ਵੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਥੇਦਾਰ ਸਾਹਿਬ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਚੰਦੂ ਬ੍ਰਾਹਮਣ ਨੇ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀਗਾ ਤੇ ਉਸ ਸਮੇਂ ਦੇ ਉੱਤੇ ਬਾਅਦ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜੋ ਚੰਦੂ ਨੂੰ ਸਜ਼ਾ ਦਿੱਤੀ ਸੀਗੀ, ਉਹੋ ਹੀ ਸਜ਼ਾ ਜਿਹੜੀ ਹੈ ਅੱਜ ਬਰਗਾੜੀ ਕਾਂਡ ਦੇ ਮੁੱਖ ਦੋਸ਼ੀਆਂ ਨੂੰ ਜਿਹੜੀ ਦੇਣੀ ਚਾਹੀਦੀ ਹੈ। ਜੇ ਤੁਸੀਂ ਇਹ ਸਜ਼ਾ ਨਹੀਂ ਦੇ ਸਕਦੇ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਆਪ ਜੀ ਨੂੰ ਬਹੁਤ ਧਿਆਨ ਨਾਲ ਫੈਸਲਾ ਕਰਨਾ ਚਾਹੀਦਾ, ਕਿਉਂਕਿ ਸਿੱਖ ਸੰਗਤਾਂ ਦੇ ਵਿੱਚ ਪਹਿਲਾਂ ਵੀ ਗਿਆਨੀ ਇਕਬਾਲ ਸਿੰਘ ਜੀ ਪਟਨਾ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਨਿਰਾਸ਼ਤਾ ਜਿਹੜੀ ਹੈ ਉਹ ਬੜੀ ਵੱਡੀ ਪਾਈ ਜਾ ਰਹੀ ਹੈ। ਉਸ ਨਿਰਾਸ਼ਤਾ ਨੂੰ ਤੇ ਪਲੱਸ ਇਸ ਕੇਸ ਨੂੰ ਬੜੇ ਧਿਆਨ ਦੇ ਨਾਲ ਨਿਪਟਿਆ ਜੇ, ਉਹ ਨਾ ਹੋਵੇ ਕਿ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਹੁਣਾਂ ਵਾਂਗੂ ਤੁਸੀਂ ਵੀ ਜਿਹੜਾ ਆ ਲੋਕਾਂ ਦੇ ਕੋਲ ਅੱਜ ਜਿਸ ਤਰ੍ਹਾਂ ਉਹ ਮੀਡੀਆ ਦੇ ਆਪਣਾ ਸਪਸ਼ਟੀਕਰਨ ਦਿੰਦੇ ਨੇ ਕਿ ਭਾਈ ਸਾਡੇ ਕੋਲੋਂ ਅਗਾਏ ਬਗਾਏ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਦਬਾਅ ਪਾ ਕੇ ਸਾਡੇ ਕੋਲੋਂ ਫੈਸਲੇ ਕਰਵਾਏ ਨੇ, ਉਹ ਫੈਸਲੇ ਕੱਲ ਨੂੰ ਅੱਜ ਇਹ ਨਾ ਹੋਵੇ ਕਿ ਉਹ ਲੋਕਾਂ ਦਾ, ਆਮ ਸਿੱਖ ਸੰਗਤ ਦਾ, ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਇਹ ਰੰਗ ਭਾਈ ਬੇਅਦਬੀ ਕਾਂਡ ਵਾਲੇ ਨੂੰ ਕਾਂਡ ਨੂੰ ਲੈ ਕੇ ਤੇ ਗਿਆਨੀ ਇਕਬਾਲ ਸਿੰਘ ਜੀ ਕਾਂਡ ਨੂੰ ਲੈ ਕੇ ਇਹ ਗੁੱਸਾ ਜਿਹੜਾ ਤੁਹਾਡੇ ਉੱਤੇ ਨਿਕਲ ਆਵੇ।
ਜਾਂ ਤੁਸੀਂ ਇਹਦੀਆਂ ਬਾਅਦ ਦੇ ਵਿੱਚ ਮਾਫੀਆਂ ਮੰਗਦੇ ਰਹੋ। ਸੋ ਅਸੀਂ ਜਥੇਦਾਰ ਸਾਹਿਬ ਆਪ ਜੀ ਕੋਲ ਇਸੇ ਤਰ੍ਹਾਂ ਹੀ ਜਿਹੜੀ ਗੱਲ ਆ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਰੱਖੀ ਸੀਗੀ, ਉਹ ਇਸ ਗੱਲ ਕਰਕੇ ਰੱਖੀ ਸੀਗੀ ਕਿ ਜਿਹੜੀ ਬੇਅਦਬੀ ਕਾਂਡ ਹੋਇਆ ਆ, ਜਿਹੜਾ ਰਣਬੀਰ ਸਿੰਘ ਖੱਟੜਾ ਜੀ ਹੁਣਾਂ ਨੂੰ ਵਿੱਚ ਨਜਾਇਜ਼ ਫਸਾਇਆ ਜਾ ਰਿਹਾ ਆ, ਉਸ ਨੂੰ ਲੈ ਕੇ ਜਿਹੜਾ ਆ ਉਹ ਸਿੱਖ ਸੰਗਤਾਂ ਦੇ ਵਿੱਚ ਬੜਾ ਵੱਡਾ ਵਿਰੋਧ ਆ। ਤੇ ਨਾਲ ਦੀ ਨਾਲ ਹੀ ਜਿਹੜਾ ਇਕਬਾਲ ਸਿੰਘ ਜੀ ਜਥੇਦਾਰ, ਸਾਬਕਾ ਜਥੇਦਾਰ ਨੇ, ਦੇਣੀਆਂ ਚਾਹੀਦੀਆਂ ਆ। ਅੱਜ ਸਿਰਫ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਗਈ ਆ, ਉਹ 10 ਦਿਨ ਦਾ ਕੀਰਤਨ ਸੁਣਨਾ ਜਾਂ ਆ ਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਆ ਦੇਗ ਕਰਾ ਦਿਓ, ਜਿਹੜੀ ਸਿੱਖ ਪੰਥ ਦੀਆਂ ਰਹੁ ਰੀਤਾਂ ਦੇ ਅਨੁਸਾਰ ਜਿਹੜੀ ਆ ਅਸੀਂ ਮਹਿਸੂਸ ਕਰਦੇ ਆ, ਉਹ ਨਹੀਂ ਹੈਗੀ। ਉਹ ਪਿਛਲੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਇਹ ਗੱਲ ਕਹਿ ਚੁੱਕੇ ਆ ਕਿ ਜਿਹੜੇ ਇਸ ਉੱਚ ਅਹੁਦਿਆਂ ਦੇ ਉੱਤੇ ਬਿਰਾਜਮਾਨ ਨੇ ਤੇ ਇਸ ਅਹੁਦਿਆਂ ਦੇ ਉੱਤੇ ਬਹਿ ਕੇ ਇੰਨਾ ਗਲਤ ਕੰਮ ਕਰਨ, ਤੇ ਉਹਨਾਂ ਨੂੰ ਅਸੀਂ ਮਹਿਸੂਸ ਨਹੀਂ ਕਰਦੇ ਕਿ ਉਹ ਕੌਮ ਦੇ ਵਿੱਚ ਰਹਿ ਸਕਣ। ਬਾਕੀ ਜਥੇਦਾਰ ਸਾਹਿਬ ਉਹਨਾਂ ਨੂੰ ਬੇਨਤੀ ਇਹੋ ਹੀ ਹੈ ਕਰਦੇ ਆ ਆਪਾਂ ਕਿ ਜਥੇਦਾਰ ਸਾਹਿਬ, ਇਹ ਜਿਹੜੇ ਅੱਜ ਤੁਸੀਂ ਉਸ ਤਖਤ ਦੇ ਜਥੇਦਾਰ ਹੋ, ਜਿਹੜੇ ਤਖਤ ਦੇ ਉੱਤੇ ਬੜੇ ਸੋਚ ਸਮਝ ਕੇ ਫੈਸਲੇ ਲਏ ਜਾਂਦੇ ਆ, ਉਸ ਫੈਸਲੇ ਨੂੰ ਲਓ। ਜੇ ਤੁਹਾਡੇ ਉੱਤੇ ਕੋਈ ਦਬਾਅ ਬਣਦਾ ਤੇ ਤੁਸੀਂ ਆਪਣਾ ਅਸਤੀਫਾ ਦੇ ਕੇ ਇਸ ਜਥੇਦਾਰੀ ਦੇ ਅਹੁਦੇ ਤੋਂ ਜਿਹੜਾ ਆ ਪਾਸੇ ਹਟ ਸਕਦੇ ਹੋ। ਸੋ ਹੋਰ ਕੋਈ ਜੇ ਕਿਸੇ ਨੇ ਕੋਈ ਸਵਾਲ ਕਰਨਾ ਹੋਵੇ ਤਾਂ ਮੈਂ ਇਸੇ ਤਰ੍ਹਾਂ ਹੀ ਜਿਹੜੀ ਗੱਲ ਆ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਰੱਖੀ ਸੀਗੀ, ਉਹ ਇਸ ਗੱਲ ਕਰਕੇ ਰੱਖੀ ਸੀਗੀ ਕਿ ਜਿਹੜੀ ਬੇਅਦਬੀ ਕਾਂਡ ਹੋਇਆ ਆ, ਜਿਹੜਾ ਰਣਬੀਰ ਸਿੰਘ ਖੱਟੜਾ ਜੀ ਹੁਣਾਂ ਨੂੰ ਵਿੱਚ ਨਜਾਇਜ਼ ਫਸਾਇਆ ਜਾ ਰਿਹਾ ਆ, ਉਸ ਨੂੰ ਲੈ ਕੇ ਜਿਹੜਾ ਆ ਉਹ ਸਿੱਖ ਸੰਗਤਾਂ ਦੇ ਵਿੱਚ ਬੜਾ ਵੱਡਾ ਵਿਰੋਧ ਆ। ਤੇ ਨਾਲ ਦੀ ਨਾਲ ਹੀ ਜਿਹੜਾ ਇਕਬਾਲ ਸਿੰਘ ਜੀ ਜਥੇਦਾਰ, ਸਾਬਕਾ ਜਥੇਦਾਰ ਨੇ, ਦੇਣੀਆਂ ਚਾਹੀਦੀਆਂ ਆ। ਅੱਜ ਸਿਰਫ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਗਈ ਆ, ਉਹ 10 ਦਿਨ ਦਾ ਕੀਰਤਨ ਸੁਣਨਾ ਜਾਂ ਆ ਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਆ ਦੇਗ ਕਰਾ ਦਿਓ, ਜਿਹੜੀ ਸਿੱਖ ਪੰਥ ਦੀਆਂ ਰਹੁ ਰੀਤਾਂ ਦੇ ਅਨੁਸਾਰ ਜਿਹੜੀ ਆ ਅਸੀਂ ਮਹਿਸੂਸ ਕਰਦੇ ਆ, ਉਹ ਨਹੀਂ ਹੈਗੀ। ਉਹ ਪਿਛਲੀਆਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਇਹ ਗੱਲ ਕਹਿ ਚੁੱਕੇ ਆ ਕਿ ਜਿਹੜੇ ਇਸ ਉੱਚ ਅਹੁਦਿਆਂ ਦੇ ਉੱਤੇ ਬਿਰਾਜਮਾਨ ਨੇ ਤੇ ਇਸ ਅਹੁਦਿਆਂ ਦੇ ਉੱਤੇ ਬਹਿ ਕੇ ਇੰਨਾ ਗਲਤ ਕੰਮ ਕਰਨ, ਤੇ ਉਹਨਾਂ ਨੂੰ ਅਸੀਂ ਮਹਿਸੂਸ ਨਹੀਂ ਕਰਦੇ ਕਿ ਉਹ ਕੌਮ ਦੇ ਵਿੱਚ ਰਹਿ ਸਕਣ। ਬਾਕੀ ਜਥੇਦਾਰ ਸਾਹਿਬ ਉਹਨਾਂ ਨੂੰ ਬੇਨਤੀ ਇਹੋ ਹੀ ਹੈ ਕਰਦੇ ਆ ਆਪਾਂ ਕਿ ਜਥੇਦਾਰ ਸਾਹਿਬ, ਇਹ ਜਿਹੜੇ ਅੱਜ ਤੁਸੀਂ ਉਸ ਤਖਤ ਦੇ ਜਥੇਦਾਰ ਹੋ, ਜਿਹੜੇ ਤਖਤ ਦੇ ਉੱਤੇ ਬੜੇ ਸੋਚ ਸਮਝ ਕੇ ਫੈਸਲੇ ਲਏ ਜਾਂਦੇ ਆ, ਉਸ ਫੈਸਲੇ ਨੂੰ ਲਓ। ਜੇ ਤੁਹਾਡੇ ਉੱਤੇ ਕੋਈ ਦਬਾਅ ਬਣਦਾ ਤੇ ਤੁਸੀਂ ਆਪਣਾ ਅਸਤੀਫਾ ਦੇ ਕੇ ਇਸ ਜਥੇਦਾਰੀ ਦੇ ਅਹੁਦੇ ਤੋਂ ਜਿਹੜਾ ਆ ਪਾਸੇ ਹਟ ਸਕਦੇ ਹੋ। ਸੋ ਹੋਰ ਕੋਈ ਜੇ ਕਿਸੇ ਨੇ ਕੋਈ ਸਵਾਲ ਕਰਨਾ ਹੋਵੇ ਤਾਂ ਮੈਂ ਸਾਹਿਬ, ਅੱਜ ਤੁਸੀਂ ਪਹਿਲਾਂ ਆਪਣਾ ਡੈਜ਼ਿਗਨੇਸ਼ਨ ਦੱਸੋ, ਆਪ ਜੀ ਦਾ ਨਾਮ ਕੀ ਜੀ ਹੈ?
ਮੈਂ ਹਰਜੀਤ ਸਿੰਘ ਪੁਰੇਵਾਲ, All India Sikh Student Federation ਦਾ ਸਾਬਕਾ ਸੀਨੀਅਰ ਮੀਤ ਪ੍ਰਧਾਨ ਹਾਂ ਅਤੇ ਨਾਲ ਦੀ ਨਾਲ ਪੰਥਕ ਅਤੇ ਰਾਜਨੀਤਿਕ ਮਾਮਲਿਆਂ ਤੇ ਸਮੇਂ-ਸਮੇਂ ਤੇ ਆਪਣੀ ਰਾਏ ਪ੍ਰਗਟ ਕਰਦਾ ਰਿਹਾ ਹਾਂ। ਤੇ ਹੁਣ ਵੀ ਜੋ ਹਾਲਾਤ ਨੇ ਉਹਨਾਂ ਮੁਤਾਬਕ, ਜਦੋਂ ਕਿ ਗੁਰੂ ਗੁਰੂ ਹਰਿਰਾਏ ਸਾਹਿਬ ਜੀ ਨੇ ਆਪਣੇ ਪੁੱਤਰ ਨੂੰ ਔਰੰਗਜ਼ੇਬ ਦੇ ਕੋਲ ਗੁਰਬਾਣੀ ਦੇ ਸੰਬੰਧ ਵਿੱਚ ਜਾਂ ਉਹਦੇ ਬਾਦਸ਼ਾਹ, ਉਸ ਵੇਲੇ ਦੇ ਬਾਦਸ਼ਾਹ ਦੇ ਨੂੰ ਸਪਸ਼ਟੀਕਰਨ ਦੇਣ ਲਈ ਭੇਜਿਆ ਸੀ, ਤਾਂ ਰਾਮ ਰਾਏ ਨੇ ਬਾਣੀ ਬਦਲ ਦਿੱਤੀ ਸੀ, ਜਿਸ ਕਰਕੇ ਉਸ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ। ਇਸੇ ਤਰ੍ਹਾਂ ਹੀ ਗਿਆਨੀ ਇਕਬਾਲ ਸਿੰਘ ਦਾ ਰੁਤਬਾ ਬਹੁਤ ਵੱਡਾ ਸੀਗਾ। ਉਹਨੇ ਜਥੇਦਾਰ ਹੁੰਦਿਆਂ ਹੋਇਆਂ ਉਹਦੀਆਂ ਮਰਿਆਦਾਵਾਂ ਦਾ ਘਾਣ ਕੀਤਾ। ਜਥੇਦਾਰ ਦੇ ਤੌਰ ਤੇ ਉਹਨੇ ਆਪਣੀ ਸਹੁੰ ਦੇ ਸਹੀ ਤਰੀਕੇ ਨਾਲ ਨਹੀਂ ਨਿਭਾਈਆਂ, ਇਸ ਲਈ ਉਹਨੂੰ ਵੀ ਪੰਥ ਵਿੱਚੋਂ ਛੇਕਣਾ ਬਹੁਤ ਜ਼ਰੂਰੀ ਹੈ।
ਜਿਹੜੀ ਅੱਜ ਦੀ ਰਣਬੀਰ ਸਿੰਘ ਜੀ ਖੱਟੜਾ ਹੋਣਾ ਸਾਹਿਬ ਦੇ ਜਿਹੜੀ ਸਿੱਟ ਦੀ ਗੱਲ ਚੱਲ ਰਹੀ ਆ, ਬੇਅਦਬੀ ਕਾਂਡ ਹੋਇਆ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਰਣਬੀਰ ਸਿੰਘ ਹੋਣਾਂ ਨੇ ਬਹੁਤ ਵਧੀਆ ਇਨਕੁਆਇਰੀ ਕੀਤੀ ਸੀ ਤੇ ਉਹਦੇ ਵਿੱਚ ਬਾਦਲ ਅਤੇ ਹੋਰ ਜੋ ਜ਼ਿੰਮੇਵਾਰ ਸੀ, ਉਹਨਾਂ ਨੂੰ ਨੰਗਿਆਂ ਕੀਤਾ ਸੀ ਤੇ ਸਮੇਂ ਦੀਆਂ ਸਰਕਾਰਾਂ ਨੇ ਉਹ ਸਭ ਕੁਝ ਨੂੰ ਨੱਪ ਕੇ ਰੱਖਿਆ ਸੀ ਤੇ ਹੁਣ ਦੀ ਸਰਕਾਰ ਵੀ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਉਲਟਾ ਰਣਬੀਰ ਸਿੰਘ ਖੱਟੜਾ ਨੂੰ ਵੀ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕਰੀ ਹੈ, ਜੋ ਕਿ ਇਹ ਨਿੰਦਣਯੋਗ ਹੈ।
ਤੁਸੀਂ ਕੀ ਮੰਗ ਕੀ ਕਰਨਾ ਚਾਹੋਗੇ?
ਰਣਬੀਰ ਸਿੰਘ ਖੱਟੜਾ ਦੇ ਖਿਲਾਫ ਕਿਸੇ ਤਰ੍ਹਾਂ ਦੀ ਕਾਰਵਾਈ ਕਰਨ ਤੋਂ ਪਹਿਲਾਂ ਸਰਕਾਰ ਨੂੰ 100 ਵਾਰੀ ਸੋਚਣਾ ਚਾਹੀਦਾ ਕਿ ਪੰਥ ਇਸ ਨੂੰ ਕਦੀ ਮਾਫ ਨਹੀਂ ਕਰੇਗਾ ਸਰਕਾਰ ਨੂੰ।
ਆਪਣਾ ਨਾਮ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ, ਮਨਜੀਤ ਸਿੰਘ ਨਾਮ ਜੀ ਮੇਰਾ। ਰਾਜ।
ਅੱਛਾ, ਸਰਦਾਰ ਮਨਜੀਤ ਸਿੰਘ ਜੀ, ਜਿਹੜੀ ਤੁਹਾਡੀ ਪਾਰਟੀ ਹੈ, ਜਥੇਬੰਦੀ ਹੈ ਖਾਲਸਾ ਰਾਜ ਪੰਥਕ ਦਲ ਵੱਲੋਂ ਅੱਜ ਤੁਸੀਂ ਅਜਨਾਲਾ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ ਭਾਈ ਆਪਣੇ ਆਈ.ਜੀ. ਰਣਬੀਰ ਸਿੰਘ ਜੀ ਖੱਟੜਾ ਜੀ ਦੇ ਨੂੰ ਲੈ ਕੇ, ਜਿਹੜੀ ਉਹਨਾਂ ਨੇ ਪਿਛਲੇ ਦਿਨੀ ਜਿਹੜੇ ਆ ਉਹ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲੇ ਸੀਗੇ ਤੇ ਨਾਲ ਸਿੱਟ ਦੇ ਮੁਖੀ ਵੀ ਰਹੇ ਨੇ, ਤੇ ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲਾਂ ਗੱਲ ਇਹ ਹੈ ਵੀ ਜਿਹੜੀ ਗੱਲ ਕਾਨੂੰਨ ਦੇ ਦਾਇਰੇ 'ਚ ਆਉਂਦੀ ਹੈ ਨਾ, ਉਹਨੂੰ ਹਰ ਵਾਰ ਹੀ ਦਬਾਇਆ ਜਾਂਦਾ।
ਜੀ,
ਜੇ ਉਹਨੇ ਵਧੀਆ ਕੰਮ ਕੀਤਾ, ਵਧੀਆ ਸਿੱਟ ਬਣਾਈ, ਵਧੀਆ ਉਹਨੇ ਸਾਰਾ ਆਪਣਾ ਪੜਤਾਲ ਕੀਤੀ, ਉਹਨੇ ਵਧੀਆ ਕੀਤਾ ਨਾ, ਤੇ ਉਹਨੂੰ ਹੁਣ ਦਬਾ ਕੇ ਸਗੋਂ ਉਹ ਤੋਂ ਉਲਟਾ ਦਬਾਅ ਪਾਇਆ ਜਾ ਰਿਹਾ, ਜੋ ਗਲਤ ਆ, ਤੇ ਉਹਦੀ ਸਗੋਂ ਮਦਦ ਕਰਨੀ ਚਾਹੀਦੀ ਆ ਤੇ ਉਹਨੂੰ ਸ਼ਾਬਾਸ਼ ਦੇਣ ਦੀ ਬਜਾਏ ਉਹਨੂੰ ਦਬਾਇਆ ਜਾ ਰਿਹਾ।
ਜਥੇਦਾਰ ਇਕਬਾਲ ਸਿੰਘ ਦਾ ਵੀ ਪਿੱਛੇ ਗੱਲ ਚੱਲੀ ਸੀਗੀ, ਤੁਸੀਂ ਇੱਕ ਕਾਨਫਰੰਸ ਦੇ ਵਿੱਚ ਸ਼ਾਮਲ ਸੀਗੇ। ਜਥੇਦਾਰ ਇਕਬਾਲ ਸਿੰਘ ਜਿਹੜੇ ਹੈਗੇ ਆ ਪਟਨਾ ਵਾਲੇ, ਉਹਨਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਜਿਹੜਾ ਸ੍ਰੀ ਅਕਾਲ ਤਖਤ ਜਥੇਦਾਰ ਹੁੰਦੇ ਆ ਨਾ, ਉਹ ਪੰਥ ਦੇ ਸਰਮੌਰ ਹੁੰਦੇ ਨੇ।
ਜੀ, ਜੀ,
ਉਹਨਾਂ ਦੀ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜਿਹੜੀਆਂ ਪੰਥ ਉਹਨਾਂ ਦੇ ਮੂੰਹ ਵੱਲ ਵਹਿੰਦਾ ਆ ਵੀ ਇਹ ਆਪਣੇ ਸੇਵਾਵਾਂ ਵਿੱਚ ਕਿਸ ਤਰ੍ਹਾਂ ਦਾ ਰੋਲ ਨਿਭਾਉਂਦੇ ਨੇ। ਤੇ ਜੇ ਆਗੂ ਹੀ ਥੋੜ੍ਹਾ ਗਲਤ, ਉਹਨਾਂ ਦੇ ਬੱਚੇ ਗਲਤ ਕੰਮ ਕਰਨ ਲੱਗ ਪੈਣ ਜਾਂ ਆਗੂ ਗਲਤ ਕੰਮ ਕਰਨ ਲੱਗ ਪਵੇ, ਤੇ ਫਿਰ ਤੇ ਪੰਥ ਦਾ ਕੀ ਬਣੇਗਾ? ਫਿਰ ਆਪਾਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਨਾ।
ਤੁਸੀਂ ਜਥੇਦਾਰ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ? ਜਥੇਦਾਰ ਗਿਆਨੀ ਰਣਬੀਰ ਸਿੰਘ ਜੀ ਹੁਣਾਂ ਨੂੰ ਕੀ ਕਹਿਣਾ ਚਾਹੋਗੇ ਅਕਾਲ ਤਖਤ ਦੇ?
ਦੇਖੋ, ਇਹ ਬੇਨਤੀ ਕਰ ਸਕਦੇ, ਕਹਿਣਾ ਕੀ ਚਾਹੁੰਦੇ ਹਾਂ ਤੇ ਬੇਨਤੀ ਕਰ ਸਕਦੇ ਹਾਂ।
ਜੀ।
ਉਹ ਇੱਕ ਉੱਚ ਪਦਵੀ ਦੇ ਨੇ ਤੇ ਬਹੁਤ ਸਿਆਣੇ ਸੁਲਝੇ ਹੋਏ ਨੇ, ਪਰ ਉਹਨਾਂ ਨੂੰ ਬੜਾ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਆ ਤੇ ਇਹ ਛੇਤੀ ਕਾਹਲੀ 'ਚ ਫੈਸਲਾ ਨਹੀਂ ਕਰਨਾ ਚਾਹੀਦਾ, ਇਹ ਵਿਚਾਰ ਕੇ ਫੈਸਲਾ ਕਰਨਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।